ਹਿੰਦੁਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ, ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ।
ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦੇ ਮਗਰ ਮੁਗਰ ਲੱਗ ਕੇ ਇਹ ਚਰਚ ਵਾਲਿਆਂ ਦੇ ਨਾਲ ਇਹਦੇ ਨਾਲ ਜੁੜੇ ਹੋਏ ਨੇ। ਸਾਨੂੰ ਵੀ ਕਈ ਵਾਰ ਇਹਨੇ, ਮੇਰਾ ਨਾਮ ਲਾਲ ਸਿੰਘ ਆ, ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ, ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ। ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚ ਦੇ ਵਿੱਚ ਆਓ, ਸਾਡੇ ਨਾਲ ਇਹਦੇ ਨਾਲ ਜੁੜੋ। ਸਾਨੂੰ ਕਿਹਾ ਵੀ ਨਹੀਂ, ਜੋ ਸਾਡਾ ਧਰਮ ਕਹਿੰਦਾ, ਅਸੀਂ ਜੋ ਧਰਮ ਦੇ ਵਿੱਚ ਸਾਨੂੰ ਪੈਦਾ ਹੋਏ ਹਾਂ, ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ, ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ।
ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੋਣ ਤੋਂ ਪਹਿਲਾਂ 2 ਘੰਟੇ, 2 ਦਿਨ, ਇੱਕ ਦਿਨ, 2 ਦਿਨ ਜਾਂ 2 ਘੰਟੇ ਪਹਿਲਾਂ ਸਾਨੂੰ ਚੀਜ਼ ਦਾ ਪਤਾ ਲੱਗ ਜਾਂਦਾ।
3 ਘੰਟੇ ਪਹਿਲਾਂ ਪਤਾ ਚੱਲ ਜਾਂਦਾ।
ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ।
ਇੱਕੋ ਇੱਕ ਬੱਚਾ ਸਾਡਾ ਘਰ ਦਾ ਚਿਰਾਗ ਬੁੱਝ ਚੁੱਕਿਆ ਇਹਨਾਂ ਚਰਚ ਵਾਲਿਆਂ ਦੀ ਵਜ੍ਹਾ ਦੇ ਨਾਲ। ਤਾਂ ਬਣਦਾ ਸੀ ਕਰਾਂਗੇ।
ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਧਰਨਾ ਲਾਵਾਂਗੇ, ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ।
ਬੰਦਗੀ ਦੌਰਾਨ ਰਾਤ ਨੂੰ ਇੰਨਾ ਮੀਂਹ ਝੱਖੜ ਆ ਗਿਆ, ਹਾਦਸਾ ਵਾਪਰ ਗਿਆ, ਉਹ ਟਾਵਰ ਗਿਰ ਗਿਆ ਇਹ ਬੱਚੇ ਦੇ ਸਿਰ ਦੇ ਉੱਤੇ। ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ 'ਚ ਲਿਆਂਦਾ। ਮਸੀਹ 'ਚ ਭਾਈਚਾਰੇ 'ਚ ਪੂਰਾ ਰੋਸ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਰਿਪਟਾਂ ਪੱਟੀਆਂ, ਉਹ 'ਤੇ ਸਖਤ ਸਖਤ ਕਾਰਵਾਈ ਹੋਈ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਹੈ ਜੀ।
ਲਾਲ ਸਿੰਘ ਜੀ, ਪੂਰਾ ਮਾਮਲਾ ਕੀ ਹੋਇਆ ਅੱਜ?
ਪੂਰਾ ਮਾਮਲਾ ਇਹੀ ਹੈ ਜੀ, ਮੈਂ ਇਹ ਰਜਿੰਦਰ ਸਿੰਘ ਜੋ ਹੈ ਮੇਰੇ ਭਰਾ ਦਾ ਪੋਤਾ, ਜਾਣੀ ਕਿ ਮੇਰਾ ਵੀ ਪੋਤਾ ਹੀ ਸੀਗਾ ਜੀ। ਤੇ ਇਹ ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦੇ ਮਗਰ ਮੁਗਰ ਲੱਗ ਕੇ ਇਹ ਚਰਚ ਵਾਲਿਆਂ ਦੇ ਨਾਲ ਇਹਦੇ ਨਾਲ ਜੁੜੇ ਹੋਏ ਨੇ। ਸਾਨੂੰ ਵੀ ਕਈ ਵਾਰ ਇਹਨੇ, ਮੇਰਾ ਨਾਮ ਲਾਲ ਸਿੰਘ ਆ, ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ, ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ। ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚ ਦੇ ਵਿੱਚ ਆਓ, ਸਾਡੇ ਨਾਲ ਇਹਦੇ ਨਾਲ ਜੁੜੋ। ਸਾਨੂੰ ਕਿਹਾ ਵੀ ਨਹੀਂ, ਜੋ ਸਾਡਾ ਧਰਮ ਕਹਿੰਦਾ, ਅਸੀਂ ਜੋ ਧਰਮ ਦੇ ਵਿੱਚ ਸਾਨੂੰ ਪੈਦਾ ਹੋਏ ਹਾਂ, ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ, ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ। ਗੁਰੂ ਘਰ ਨੂੰ ਮੰਨਦੇ ਹਾਂ, ਸਾਡੇ ਉਹਦੇ ਨਾਲ ਸ਼ਰਧਾ ਜੀ, ਉਹਦੇ ਮੁਤਾਬਕ ਲੈ ਕੇ ਇਹ ਪਤਾ ਨਹੀਂ ਮੈਨੂੰ ਇਹ ਜਿਹਦਾ ਬੇਟਾ ਪੂਰਾ ਹੋਇਆ, ਇਹ ਭਤੀਜਾ ਮੇਰਾ, ਇਹ ਵੀ ਮੈਨੂੰ ਕਈ ਵਾਰ ਕਹਿੰਦਾ ਰਿਹਾ, ਚਾਚਾ ਜੀ ਤੁਸੀਂ ਨਾਲ ਚਲੋ, ਨਾਲ ਚਲੋ, ਸਾਡੇ ਚਰਚ ਚਲੋ, ਬਸ ਸਾਨੂੰ ਨਹੀਂ ਲੋੜ ਇਸ ਚੀਜ਼ ਦੀ ਜੀ। ਖੈਰ ਅੱਜ ਇਹ ਹਰ ਐਤਵਾਰ, ਹਰ ਵੀਰਵਾਰ ਉੱਥੇ ਚਰਚ ਦੇ ਵਿੱਚ ਲੈ ਕੇ ਬੱਚਿਆਂ ਨੂੰ ਵੜੇ ਰਹਿੰਦੇ ਨੇ। ਪਤਾ ਨਹੀਂ ਕੀ ਚੱਕਰ ਹੈ ਜੀ, ਉੱਥੇ ਕੋਈ ਦਸਵੰਤ ਵੀ ਦਿੰਦੇ ਨੇ, ਕੋਈ ਪੈਸਾ ਵੀ ਦਿੰਦੇ ਨੇ। ਆਈ ਵਾਰ ਇਹ ਉਹ ਲੈ ਕੇ ਆਉਂਦੇ ਨੇ, ਆਈ ਐਤਵਾਰ ਘਰੇ ਲਿਆਉਂਦੇ ਨੇ, ਕੋਈ ਉੱਥੇ ਦਾਲ ਸਬਜ਼ੀ ਜੋ ਕੁਛ ਬਚਦੀ ਸਾਨੂੰ ਵੀ ਦਿੰਦੇ ਨੇ, ਅਸੀਂ ਲੈਂਦੇ ਨਹੀਂ। ਅਸੀਂ ਕਿਹਾ ਸਾਨੂੰ ਜੋ ਗੁਰੂ ਸਾਹਿਬ ਸਾਨੂੰ ਦੇ ਰਹੇ ਨੇ ਦਾਲ ਫੁਲਕਾ, ਸਾਨੂੰ ਉਸੇ ਵਿੱਚ ਅਸੀਂ ਰਾਜੀ ਹਾਂ।
ਹੁਣ ਮੰਗ ਕੀ ਕਰਦੇ ਹੋ ਬੱਚੇ?
ਸਾਡੀ ਅਸੀਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਆਪਣਾ ਇਨਸਾਫ ਚਾਹੀਦਾ ਸਾਨੂੰ ਆਪਣਾ, ਕਿਉਂਕਿ ਜੋ ਇਸ ਨੇ ਸਾਡਾ ਬੱਚਾ, ਇੱਕੋ ਇੱਕ ਬੱਚਾ ਸਾਡਾ ਘਰ ਦਾ ਚਿਰਾਗ ਬੁੱਝ ਚੁੱਕਿਆ ਇਹਨਾਂ ਚਰਚ ਵਾਲਿਆਂ ਦੀ ਵਜ੍ਹਾ ਦੇ ਨਾਲ, ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਪ੍ਰੈਸ਼ਰ ਪਾਉਣ ਦੇ ਵੀ ਸਾਡਾ ਬੱਚਾ ਗਿਆ ਚਲਾ ਗਿਆ। ਸਾਨੂੰ ਸਿਰਫ ਆਪਣੇ ਬੱਚੇ ਦੀ ਉਹ ਚਾਹੀਦਾ ਸਾਨੂੰ ਧਰਮ ਬਸ।
ਸਰ, ਮੇਰਾ ਨਾਮ ਈਸਰ ਸਿੰਘ ਹੈ ਜੀ, ਈਸਰ ਸਿੰਘ ਉਰਫ ਫੌਜੀ।
ਜੀ ਈਸ਼ਰ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਮਾਮਲਾ ਕੀ ਹੋਇਆ ਅੱਜ?
ਅਸੀਂ ਪਿੰਡ ਖੁਸਰੋਪੁਰ ਤੋਂ ਪਟਿਆਲਾ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ ਜੀ। ਤੇ ਮਾਮਲਾ ਕੁਝ ਨਹੀਂ, ਮੇਰਾ ਭਰਾ ਇੱਕ ਗਰੀਬ ਗਰੀਬ ਸਥਿਤੀ ਦਾ ਸੀ, ਗਰੀਬ ਗਰੀਬ ਪਰਿਵਾਰ ਨਾਲ ਸੀ, ਬਿਲਕੁਲ ਉਹਦੀ ਮਾੜੀ ਸਥਿਤੀ ਸੀ। ਉਹਨੂੰ ਦੇਖ ਕੇ ਉਹਦੇ ਕੁਝ ਬੰਦਿਆਂ ਨੇ ਉਸਨੂੰ ਭੁਲਾ ਫੁਸਲਾ ਕੇ ਨਾਲ ਲਗਾਇਆ। ਉਸਨੂੰ ਚਰਚ ਦੇ ਥਰੂ ਬੰਦੇ ਭੇਜ ਕੇ ਉਹਨੂੰ ਕੀਤਾ ਗਿਆ ਵੀ ਅਸੀਂ ਤੈਨੂੰ ਪੈਸੇ ਦੇਵਾਂਗੇ, ਲਾਲਚ ਦੇਵਾਂਗੇ ਵੀ ਸਾਡੇ ਧਰਮ ਨੂੰ ਅਪਣਾ, ਤੇ ਉਸਨੂੰ ਟੌਰਚਰ ਕੀਤਾ ਗਿਆ, ਲਾਲਚ ਦੇ ਕੇ ਮਨਵਾਇਆ ਗਿਆ ਉਸ ਨੂੰ ਤੇ ਆਪਣੇ ਨਾਲ ਰਲਾਇਆ ਗਿਆ ਉਸ ਨੂੰ ਲਾਲਚ ਦੇ ਕੇ, ਤੇ ਉਸ ਤੋਂ ਬਾਅਦ ਇਹਨੂੰ ਚਰਚ ਨਾਲ ਜੁੜ ਗਿਆ ਜੀ। ਉਹ ਕੁਝ ਟਾਈਮ ਲਈ ਇਹਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ ਗਏ ਨੇ, ਉਹਨੇ ਛੋਟਾ ਮੋਟਾ ਆਪਣਾ ਘਰ-ਬਾਰ ਬਣਾਇਆ, ਬਿਲਕੁਲ ਗਰੀਬ ਸਥਿਤੀ ਦੇ ਵਿੱਚ ਸੀ, ਜਿਸ ਨਾਲ ਉਹਦਾ ਚਲੋ ਪਰਿਵਾਰ ਦਾ ਥੋੜ੍ਹਾ ਗੁਜ਼ਾਰਾ ਹੋਣ ਲੱਗਿਆ, ਹਨਾ। ਉਸ ਤੋਂ ਬਾਅਦ ਫਿਰ ਚਰਚ ਵਾਲੇ ਕਹਿਣ ਲੱਗੇ ਤੂੰ ਹਰ ਹਫਤੇ ਦੇ ਵਿੱਚ ਦੋ ਵਾਰ ਚਰਚ ਆਉਣਾ ਤੇ 10ਵਾਂ ਹਿੱਸਾ ਦੇਣਾ, ਜੋ ਵੀ ਤੇਰੇ ਘਰ ਦੀ ਇਨਕਮ ਆ, ਜਿੰਨੀ ਵੀ ਤੇਰੇ ਘਰ ਦੀ ਇਨਕਮ ਆ ਉਹਦੇ ਵਿੱਚ 10ਵਾਂ ਹਿੱਸਾ ਹਫਤੇ ਦੇ ਵਿੱਚ ਦੋ ਵਾਰ ਚਰਚ ਨੂੰ ਦੇਣਾ।
ਬੱਚਿਆਂ ਨਾਲ ਲਿਖਾਈ
ਤੇ ਅੱਜ ਐਤਵਾਰ ਦੇ ਦਿਨ ਤੇ ਸਿੱਧੂ ਵਾਲਾ ਸਾਈਡ ਚਰਚ ਬਣੀ ਹੋਈ ਆ, ਉੱਥੇ ਇਹ ਆਪਣੇ ਬੱਚਿਆਂ ਨੂੰ ਲੈ ਕੇ ਗਏ ਸੀ। ਉੱਥੇ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ। ਉੱਥੇ ਸੁਣਦੇ ਕਹਿੰਦੇ ਆ ਵੀ ਉੱਥੇ ਕੋਈ ਟਾਵਰ ਦੀ ਚੀਜ਼ ਗਿਰੀ ਆ, ਉਹ ਚਰਚ ਦੀ ਅਣਗਹਿਲੀ ਆ। ਜਦੋਂ ਇੰਨੀ ਸੰਗਤ ਉੱਥੇ ਜਾ ਰਹੀ ਆ, ਚਲੋ ਧਾਰਮਿਕ ਸਥਾਨ ਤੇ ਜਾ ਰਹੇ ਨੇ, ਮੰਨ ਰਹੇ ਨੇ, ਉਹ ਚਰਚ ਦੀ ਜ਼ਿੰਮੇਵਾਰੀ ਬਣਦੀ ਆ ਉੱਥੇ ਕੋਈ ਸੁਵਿਧਾ ਹੋਵੇ, ਹਨਾ ਜੀ, ਤੇ ਤਾਂ ਕਿ ਕੱਲ੍ਹ ਨੂੰ ਕੋਈ ਐਕਸੀਡੈਂਟ ਨਾ ਹੋ ਸਕੇ। ਉਹਨਾਂ ਦੀ ਅਣਗਹਿਲੀ ਕਾਰਨ ਅੱਜ ਸਾਡੇ ਬੱਚੇ ਦੀ ਡੈਥ ਹੋ ਗਈ ਜੀ।
ਇਹ ਵੀ ਕਹਿੰਦੇ ਨੇ ਸਾਨੂੰ 2 ਘੰਟੇ ਪਹਿਲਾਂ ਪਤਾ ਲੱਗ ਜਾਂਦਾ।
ਬਾਈ ਜੀ, ਤੁਸੀਂ ਕਹਿੰਦੇ ਹੋ ਲਾਲਚ ਦਿੱਤਾ ਜਾਂਦਾ, ਕਿੰਨਾ ਵਿਅਕਤੀਆਂ ਵੱਲੋਂ ਲਾਲਚ ਦਿੱਤਾ ਜਾਂਦਾ?
ਇਹ ਚਰਚ ਵਾਲੇ ਵੱਲੋਂ ਜੀ।
ਕੌਣ, ਨਾਮ ਨੂੰ ਪਤਾ ਕੁਛ ਉਹਨਾਂ ਦਾ?
ਨਾਮ ਉਹਨਾਂ ਦਾ ਜੀ ਮੈਂ ਭੁੱਲ ਗਿਆ ਜੀ ਤਕਰੀਬਨ ਉਹਨਾਂ ਦਾ ਨਾਮ ਗੁਰਿੰਦਰ ਮੁੱਖ ਆ ਜੀ ਉਹਨਾਂ ਦਾ, ਤੇ ਗੁਰਿੰਦਰ ਮੁੱਖ ਨਾਮ ਆ ਜੀ ਉਹਨਾਂ ਦਾ।
ਗੁਰਿੰਦਰ ਮੁੱਖਾ ਜੀ ਉਹਨਾਂ ਨਾਮ ਜੀ।
ਉਹ ਉਹਨਾਂ ਦੇ ਵੱਲੋਂ ਬੰਦੇ ਭੇਜ ਕੇ ਸਾਡੇ ਪਰਿਵਾਰ ਨੂੰ ਵੀ ਟੌਰਚਰ ਕੀਤਾ ਜਾਂਦਾ ਤੇ ਲਾਲਚ ਦਿੱਤਾ ਜਾਂਦਾ ਵੀ ਸਾਡੇ ਵਿੱਚ ਆਓ, ਅਸੀਂ ਤੁਹਾਨੂੰ ਥੋੜ੍ਹੇ ਬਹੁਤੇ ਪੈਸੇ ਦੇਵਾਂਗੇ, ਸਾਡੇ ਧਰਮ ਨਾਲ ਜੁੜੋ, ਜੋ ਵੀ ਤੁਹਾਨੂੰ ਸੁਵਿਧਾ ਦੀ ਲੋੜ ਆ ਅਸੀਂ ਉਹ ਦੇਵਾਂਗੇ, ਤੁਹਾਡੇ ਘਰ ਮਕਾਨ ਬਣਾ ਕੇ ਦੇਵਾਂਗੇ। ਪਿੱਛੇ ਜੀ ਇੱਕ ਮੇਰੇ ਮਾਮਾ ਜੀ ਦੇ ਬੇਟੇ ਦੀ ਡੈਥ ਹੋਈ ਆ, ਉਹ ਅੰਮ੍ਰਿਤਧਾਰੀ ਨੇ ਸਾਰਾ ਪਰਿਵਾਰ, ਉਹਨਾਂ ਨੂੰ ਵੀ ਲਾਲਚ ਦਿੱਤਾ ਗਿਆ, ਕਹਿੰਦੇ ਅਸੀਂ ਤੁਹਾਡਾ ਘਰ ਬਣਵਾ ਕੇ ਦੇਵਾਂਗੇ। ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ ਸਰਹੰਦੀ ਇੱਟਾਂ ਦਾ ਮਕਾਨ ਬਣਿਆ ਹੋਇਆ। ਪਿਛਲੇ 2-2.5 ਮਹੀਨੇ ਪਹਿਲਾਂ ਉਹਨਾਂ ਦੇ ਬੇਟੇ ਦੀ ਡੈਥ ਹੋਈ, ਐਕਸੀਡੈਂਟ ਦੇ ਵਿੱਚ ਡੈਥ ਹੋ ਗਈ।
ਬਾਲਿਆਂ ਵਾਲੀ ਛੱਤ ਹੈ ਜੀ।
ਉਹਨਾਂ ਤੇ ਵੀ ਜਾ ਕੇ ਟੌਰਚਰ ਕੀਤਾ ਗਿਆ, ਉਹਨਾਂ ਨੂੰ ਲਾਲਚ ਦਿੱਤਾ ਗਿਆ, ਕਹਿੰਦੇ ਤੁਸੀਂ ਸਾਡੇ ਧਰਮ ਦੇ ਵਿੱਚ ਆਓ, ਅਸੀਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗੇ। ਪਰ
ਵੀਰ ਜੀ, ਅੱਜ ਬੱਚੇ ਦੀ ਡੈਥ ਹੋ ਚੁੱਕੀ ਆ।
ਹਾਂਜੀ, ਅੱਜ ਬੱਚੇ ਦਾ ਨਾਂ ਤੇ ਮਾਨ ਸਿੰਘ ਕਹਿੰਦੇ, ਮਾਨ ਸਿੰਘ ਰਜਿੰਦਰ।
ਕੀ ਨਾਮ ਸੀ ਬੱਚੇ ਦਾ?
ਰਜਿੰਦਰ ਸਿੰਘ ਮਾਨ।
ਹਾਂਜੀ, ਉਮਰ ਉਹਨਾਂ ਦੀ 16 ਸਾਲ ਉਮਰ ਹੈ ਜੀ।
ਹੁਣ ਪਿੰਡ ਵਾਲੇ ਇਕੱਠੇ ਹੋਏ ਨੇ, ਪਰਿਵਾਰ ਇਕੱਠਾ ਹੋਇਆ, ਮਾਂ-ਬਾਪ ਉਹਦੇ ਕਹਿੰਦੇ ਉਧਰ ਨੇ, ਕਹਿੰਦੇ ਕੋਈ ਗੱਲ
ਨਹੀਂ, ਮਾਂ ਤਾਂ ਉਹਦੀ, ਮਾਂ ਤਾਂ ਹੋਸ਼ 'ਚ ਨਹੀਂ ਹੈ ਜੀ, ਉਹਨਾਂ ਦੀ ਮਾਂ ਤਾਂ ਹੋਸ਼ 'ਚ ਨਹੀਂ ਹੈ।
ਮਾਂ ਨੂੰ ਤਾਂ ਸੁੱਧ ਨਹੀਂ ਕੁਛ,
ਤੇ ਉਹਦੇ ਬੱਚੇ ਦੇ ਡੈਡੀ?
ਉਹ ਕਿਸੇ ਕੰਮ ਗਏ ਹੋਏ ਸੀ, ਜਲੰਧਰ ਗਏ ਹੋਏ ਸੀ ਕੰਮ, ਉਹ ਕੱਲ੍ਹ ਦੇ ਗਏ ਹੋਏ ਨੇ, ਕਿਸੇ ਕੰਮ ਕਰਨ ਗਏ ਸੀ।
ਭੇਜ ਰੱਖੇ ਨੇ ਇਹਨਾਂ ਨੇ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਅਸੀਂ ਇਨਸਾਫ ਚਾਹੁੰਦੇ ਜੀ ਅਸੀਂ ਆਪਣੇ।
ਅਸੀਂ ਇਹ ਚੀਜ਼
2 ਘੰਟੇ ਦੇ ਵਿੱਚ ਨਾ ਉਹ
ਸਰ ਉੱਥੇ ਜਦੋਂ ਇਹ ਐਕਸੀਡੈਂਟ ਹੋਇਆ, ਚਲੋ ਕੁਛ ਵੀ ਹੋਇਆ, ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ। ਸਾਨੂੰ 2.5-3 ਘੰਟੇ ਬਾਅਦ ਇਤਲਾਹ ਕੀਤਾ ਗਿਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ, ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ। ਹੁਣ ਜ਼ਿੰਮੇਵਾਰੀ ਬਣਦੀ ਹੈ ਨਾ ਅਸੀਂ ਕੋਈ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਉਹਨਾਂ ਨੂੰ। ਹੁਣ ਸਿੱਧੂ ਵਾਲਾ ਕਿਹੜਾ ਦੂਰ ਆ, ਆਪਣੇ ਪਟਿਆਲੇ ਦੇ ਮੰਨੇ ਪਰਮੰਨੇ ਹਸਪਤਾਲ ਨਹੀਂ। ਖਰਚਾ ਅਸੀਂ ਆਪ ਕਰਦੇ, ਅਸੀਂ ਆਪਣਾ ਘਰ-ਬਾਰ ਵੇਚ ਕੇ ਆਪਣੇ ਬੱਚੇ ਦੀ ਜਾਨ ਬਚਾਉਂਦੇ, ਠੀਕ ਹੈ ਨਾ ਜੀ।
ਜੇ ਸਾਨੂੰ ਐਟ ਟਾਈਮ ਦੱਸ ਦੇ, 3 ਘੰਟੇ ਬਾਅਦ ਦੱਸਿਆ ਜਾ ਰਿਹਾ।
ਜੇ ਸਾਨੂੰ ਐਟ ਏ ਟਾਈਮ ਦੱਸਦੇ, ਸਾਨੂੰ 3 ਘੰਟੇ ਬਾਅਦ ਇਤਲਾਹ ਕਰ ਰਹੇ ਨੇ ਕਿ ਤੁਹਾਡੇ ਬੇਟੇ ਦੀ ਡੈਥ ਹੋ ਗਈ, ਅਮਰ ਤੇ ਜਵਾਬ ਦੇ ਚੁੱਕੇ ਨੇ, ਅਸੀਂ ਰਜਿੰਦਰਾ ਲੈ ਕੇ ਆ ਰਹੇ ਹਾਂ। ਜਦੋਂ ਅਸੀਂ ਸਾਰੇ ਪਰਿਵਾਰਕ ਮੈਂਬਰ ਪਹੁੰਚੇ, ਸਾਡਾ ਬੇਟਾ ਤਾਂ ਜਾ ਚੁੱਕਿਆ, ਹੈ ਨਾ ਜੀ।
ਸਾਡਾ ਐਡਾ ਪਿੰਡ ਹੈ ਜੀ, ਅਸੀਂ ਖੁਦ ਅਸੀਂ ਆਪਣੇ ਬੱਚੇ
ਹਾਂਜੀ, ਜੋ ਚਰਚ ਦੇ ਮੇਨ ਪਾਸਟਰ ਨੇ ਜਾਂ ਮੋਹਤਬਰ ਬੰਦੇ ਨੇ ਜਿਹੜੇ ਇਹਨਾਂ ਦੇ ਮੇਨ ਨਜ਼ਦੀਕ ਹੁੰਦੇ ਨੇ ਪਾਸਟਰਾਂ ਦੇ, ਵੱਡੇ ਪਾਸਟਰਾਂ ਦੇ, ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੋਣ ਤੋਂ ਪਹਿਲਾਂ 2 ਘੰਟੇ, 2 ਦਿਨ, 1 ਦਿਨ, 2 ਦਿਨ ਜਾਂ 2 ਘੰਟੇ ਪਹਿਲਾਂ ਸਾਨੂੰ ਚੀਜ਼ ਦਾ ਪਤਾ ਲੱਗ ਜਾਂਦਾ।
3 ਘੰਟੇ ਪਹਿਲਾਂ ਪਤਾ ਚੱਲ ਜਾਂਦਾ।
ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ। ਅਸੀਂ ਇਹ ਕਹਿੰਦੇ ਵੀ ਹਿੰਦੁਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ, ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ, ਠੀਕ ਹੈ ਨੀ। ਅਸੀਂ ਇਹ ਮੰਗ ਕਰਦੇ ਹਾਂ ਕੋਈ ਵੀ ਪਾਸਟਰ ਹਿੰਦੁਸਤਾਨ ਦਾ, ਬਾਹਰਲੀ ਕੰਟਰੀ ਦਾ, ਸਾਡੇ ਬੱਚੇ ਦੇ ਵਿੱਚ ਜਾਨ ਪਾ ਦੇ ਆ ਕੇ, ਸਾਡੇ ਬੱਚੇ ਜਾਨ ਪਾ ਦੇ ਆ, ਸਾਡਾ ਸਾਰਾ ਪਿੰਡ ਮੰਨਣ ਨੂੰ ਤਿਆਰ ਹੈ ਜੀ।
ਸਾਡੇ ਤਾਂ ਮੋਬਾਈਲ ਦੀ ਰਿੰਗ ਵੀ ਗੁਰੂ ਘਰ ਦੁਆਰੇ ਹੈ ਜੀ।
ਹੁਣ ਪਰਿਵਾਰ ਕੀ ਚਾਹੁੰਦਾ, ਤੁਸੀਂ ਕੀ ਚਾਹੁੰਦੇ ਹੋ, ਅੱਗੇ ਦੀ ਕਾਰਵਾਈ ਕੀ ਹੈ?
ਪਰਿਵਾਰ ਸੀ ਸਰ, ਅਸੀਂ ਇਹ ਚਾਹੁੰਦੇ ਸਾਡੇ ਬੱਚੇ ਦੇ ਜਿਉਂਦਾ ਕਰਕੇ ਦੇਵੇ ਪਾਸਟਰ।
ਇਨਸਾਫ ਕਰ, ਹਾਂ, ਇਹਨਾਂ ਦਾ ਪਾਸਟਰ ਸਾਡੇ ਬੱਚੇ
ਅਸੀਂ ਪੈਸਾ ਕੀ ਕਰਨਾ, ਪੈਸਾ ਤਾਂ ਅਸੀਂ ਖੁਦ ਲਾ ਦਾਂਗੇ ਜੀ।
police ਨੂੰ ਦੱਸਿਆ, ਜਾਣਕਾਰੀ ਦਿੱਤੀ ਹੈ police ਨੂੰ?
ਹਾਂਜੀ, police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਜੀ।
ਕੀ ਕਹਿੰਦੇ police ਵਾਲੇ?
police ਦੇਖੋ ਹੁਣ ਕਿਆ ਕਹਿੰਦੇ, ਤੁਹਾਨੂੰ ਪਤਾ ਜੀ ਮਹਿਕਮਿਆਂ ਦਾ, ਉਹ ਕਹਿੰਦੇ ਆਪਾਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਅਸੀਂ ਇਹਨਾਂ ਕਾਰਵਾਈ ਕਰ,
ਹੁਣ ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ ਜੀ। ਹੁਣ ਚਰਚ ਵੱਲੋਂ ਵੀ ਉਹਨੂੰ ਫੋਨ ਆ ਕੀਤੇ।
ਨਹੀਂ ਨਹੀਂ, ਤੁਸੀਂ ਪ੍ਰੋਟੈਸਟ ਕਰੋਗੇ ਕੋਈ ਹੈ ਤਾਂ?
ਹਾਂਜੀ
ਹਾਂਜੀ ਲਾਵਾਂਗੇ ਜੀ,
ਪਿੰਡ ਵਾਲੇ
ਹਾਂਜੀ ਹਾਂਜੀ ਹਾਂਜੀ।
ਹਾਂਜੀ ਕਰਾਂਗੇ ਜੀ ਅਸੀਂ ਜੋ ਸਾਡੇ ਤੋਂ ਬਣਦਾ ਅਸੀਂ ਕਰਾਂਗੇ।
ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਧਰਨਾ ਲਾਵਾਂਗੇ, ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ, ਠੀਕ ਹੈ। ਨਹੀਂ ਜੋ ਵੀ ਸਾਡੇ ਤੋਂ ਬਣਦੀ ਕਾਰਵਾਈ ਅਸੀਂ ਕਰਾਂਗੇ।
ਔਰ ਅਗਰ ਇਹ ਚਰਚ ਵਾਲੇ ਕਹਿਣਗੇ ਨਾ ਵੀ ਸਾਡੇ ਬੱਚੇ ਨੂੰ ਅਸੀਂ ਆਪਣੇ ਧਰਮ ਦੇ ਮੁਤਾਬਕ ਅਸੀਂ ਦਫਨਾਵਾਂਗੇ ਜਾਂ ਈਸਾਈ ਉਹਦੇ ਮੁਤਾਬਕ ਜੋ ਵੀ ਕਰ, ਅਸੀਂ ਉਹ ਨਹੀਂ ਹੋਣ ਦੇਵਾਂਗੇ। ਅਸੀਂ ਆਪਣੀ ਜਾਨ ਦੇ ਦਾਂਗੇ, ਅਸੀਂ ਆਪਣੇ ਖੂਨ ਨੂੰ ਹੋਣ ਨਹੀਂ ਦਿੰਦੇ।
ਸਰ ਅਸੀਂ ਇਨਸਾਫ ਇਹ ਚਾਹੁੰਦੇ ਸਾਡੇ ਬੱਚੇ ਦੇ ਵਿੱਚ ਪਾਸਟਰ ਜਾਨ ਪਾਵੇ।
ਜੋ ਸਾਡੇ ਧਰਮ ਦੇ ਇੱਕ ਜੋ ਸਾਡੇ ਜੋ ਸਰ ਜੋ ਸਾਡੇ ਧਰਮ ਦੇ ਵਿੱਚ ਜੋ ਬੱਚਾ ਸਾਡਾ ਪੈਦਾ ਹੋਇਆ, ਜੋ ਸਾਡੇ ਪੁਰਖਾਂ ਦੀ ਚੱਲਦੀ ਆ ਰਹੀ ਰੀਤੀ ਰਿਵਾਜ, ਅਸੀਂ ਉਸ ਰੀਤੀ ਰਿਵਾਜ ਤੋਂ ਅਲੱਗ ਹੋ ਕੇ ਅਸੀਂ ਆਪਣੇ ਬੱਚੇ ਨੂੰ ਦਫਨਾਉਣ ਨਹੀਂ ਦੇਵਾਂਗੇ, ਚਾਹੇ ਸਾਡੀ ਆਪਣੀ ਲਾਸ਼ ਦੇ ਉੱਪਰ ਦੀ ਨਿਕਲਣਾ ਪਵੇ ਇਹਨਾਂ ਨੂੰ। ਇਹਨਾਂ ਤੇ ਜਿਹੜਾ ਮਰਜ਼ੀ ਪਾਸਟਰ ਆ ਜਾਵੇ ਹਿੰਦੁਸਤਾਨ ਦਾ।
ਹਾਂਜੀ,
ਗੁਰਿੰਦਰ ਜੀ, ਕੀ ਹਾਦਸਾ ਹੋਇਆ ਜੀ ਇਹ ਚਰਚ ਦੇ ਵਿੱਚ?
ਮੈਂ ਬਤੌਰ ਚਰਚ ਪ੍ਰੈਜ਼ੀਡੈਂਟ ਪਟਿਆਲਾ ਜੀ, ਸਾਡੀ ਚਰਚ ਦੇ ਵਿੱਚ ਵਿਸ਼ਵਾਸੀ 2 ਸਾਲ ਤੋਂ ਆ ਰਹੇ ਨੇ, ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਮੁੰਡਾ ਆਰਾਧਨਾ ਕਰਦਾ ਸੀਗਾ। ਕੱਲ ਕਿੱਥੇ ਸਾਡਾ ਜਿਹੜਾ ਟਾਵਰ ਏਅਰਟੈਲ ਦਾ ਲੱਗਿਆ ਹੋਇਆ ਸੀ, ਇਹ ਤੋਂ ਵਾਈਫਾਈ ਚਰਚ ਗੇਨ ਕਰਦਾ ਸੀ, ਉਹ ਟਾਵਰ ਦੀਆਂ ਰਿਪਟਾਂ ਨਾਲ ਦੇ ਗੁਆਂਢੀ ਨੇ ਪੱਟਤੀਆਂ। ਸਾਨੂੰ ਕਿਸ ਤੋਂ ਪਤਾ ਲੱਗਿਆ। ਅਸੀਂ ਉਹਨੂੰ ਕਿਹਾ ਵੀ, ਕਹਿੰਦਾ ਮੈਂ ਠੀਕ ਕਰਾ ਦਿੰਦਾ। ਇਨ ਬਿਟਵੀਨ ਅਜੇ ਬੰਦਗੀ ਸੀ ਉੱਤੇ, ਬੰਦਗੀ ਦੌਰਾਨ ਆਰਾਧਨਾ ਦੌਰਾਨ ਇੰਨਾ ਮੀਂਹ ਝੱਖੜ ਆ ਗਿਆ, ਹਾਦਸਾ ਵਾਪਰ ਗਿਆ, ਉਹ ਟਾਵਰ ਗਿਰ ਗਿਆ ਇਹ ਬੱਚੇ ਦੇ ਸਿਰ ਦੇ ਉੱਤੇ। ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ 'ਚ ਲਿਆਂਦਾ। ਮਸੀਹ 'ਚ ਭਾਈ ਸਾਰੇ 'ਚ ਪੂਰਾ ਰੋਸ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਰਿਪਟਾਂ ਪੱਟੀਆਂ ਉਹ 'ਤੇ ਸਖਤ ਸਖਤ ਕਾਰਵਾਈ ਹੋਈ ਹੈ। ਇਹਦੀ ਅਣਗਹਿਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ। ਟਾਵਰ ਨੂੰ 3 ਸਾਲ ਹੋ ਗਏ ਲੱਗੇ ਨੂੰ, ਕਿੰਨੀਆਂ ਮਈਆਂ ਝੱਖਾਂ ਨੇ ਹਨੇਰੀਆਂ ਆਈਆਂ, ਕਿਤੇ ਵੀ ਕੁਝ ਨਹੀਂ ਹੋਇਆ ਅੱਜ ਤੱਕ ਉਸ ਚਰਚ 'ਚ। ਇਹ ਸਿਰਫ ਉਹਦੀ ਅਣਗਹਿਲੀ ਕਰਕੇ ਹੋਇਆ।
ਕਿੰਨੇ ਸਾਲ ਦਾ ਬੱਚਾ ਸੀਗਾ ਜੀ ਇਹ?
16 ਸਾਲ ਦਾ ਬੱਚਾ ਜੀ, ਰਜਿੰਦਰ ਸਿੰਘ।
ਕੀ ਨਾਮ ਸੀਗਾ ਬੱਚੇ ਦਾ ਤੇ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਇਹ ਸਾਡੇ ਚਰਚ ਖੁਸਰੋ ਪਿੰਡ ਦੇ ਪਿੰਡ ਦਾ।
ਅੱਜ ਕੀ ਸਮਾਗਮ ਕੀ ਚੱਲ ਰਿਹਾ ਸੀਗਾ?
ਸਾਡੀ ਐਤਵਾਰ ਨੂੰ ਚਰਚ ਦਾ ਬੰਦਗੀ ਹੁੰਦੀ ਹੈ ਜੀ।
ਤਾਂ ਉਸ ਦੌਰਾਨ ਇਹ ਹਾਦਸਾ ਹੋਇਆ?
ਹਾਂ, ਉਸ ਦੌਰਾਨ ਆਇਆ ਜੀ।
ਕਿੰਨੇ ਕੁ ਲੋਕ ਇਸ 'ਤੇ ਜ਼ਖਮੀ ਹੋਏ ਜੀ?
ਕੋਈ ਜ਼ਖਮੀ ਨਹੀਂ ਹੋਇਆ ਜੀ, 2 ਜਣੇ ਹੋਏ ਸੀਗੇ, ਇੱਕ ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਇੱਕ ਬਿਲਕੁਲ ਠੀਕ ਹੈ, ਉਹਦੇ ਮੋਢੇ ਤੇ ਲੱਗੀ ਸੀ, ਸੀਟੀ ਸਕੈਨ ਦੀ ਰਿਪੋਰਟ ਆਣੀ ਬਾਕੀ ਹੈ। ਇਹਦੇ ਸਿਰ ਤੇ ਲੱਗੀ, ਇਹਦੀ ਉਸ
ਇਹ ਟਾਵਰ ਕਿਹਦੀ ਜਗ੍ਹਾ ਦੇ ਵਿੱਚ, ਕਿਹੜੀ ਜਗ੍ਹਾ ਦੇ ਵਿੱਚ, ਚਰਚ ਦੀ ਜਗ੍ਹਾ ਤੇ ਸੀਗਾ ਜਾਂ ਦੂਸਰੇ ਚਰਚ ਦੀ ਜਗ੍ਹਾ
ਚਰਚ ਚਰਚ ਦੀ ਜਗ੍ਹਾ ਦੇ ਵਿੱਚ।
ਸਰ, ਜਿਹੜਾ ਬੰਦੇ ਨੇ ਰਿਪਟਾਂ ਪੱਟੀਆਂ ਨੇ,
ਸੀਗਾ?
ਹਾਂਜੀ ਹਾਂਜੀ, ਪੰਚਾਇਤ ਤੇ police ਨੂੰ ਸ਼ਿਕਾਇਤ ਕੀਤੀ ਹੋਈ ਜੀ ਅਸੀਂ।
ਤੁਸੀਂ ਉਹਦੇ ਖਿਲਾਫ ਵੀ police ਨੂੰ ਕੋਈ ਪੰਚਾਇਤੀ ਸ਼ਿਕਾਇਤ ਕੀਤੀ ਹੋਈ ਹੈ? ਪਹਿਲਾਂ ਕੀਤੀ ਸੀ, ਐਕਸੀਡੈਂਟ ਇੰਸੀਡੈਂਟ ਤੋਂ ਬਾਅਦ ਕੀਤੀ ਹੈ?
ਸਾਡੇ ਕੱਲ੍ਹ ਅਸੀਂ ਉਹਨਾਂ ਦੀ ਨਜ਼ਰ 'ਚ ਲਿਆ ਸੀ, ਅੱਜ ਉਹਨਾਂ ਨੇ ਜਦੋਂ ਇਹ ਕਾਰਵਾਈ ਹੋਈ ਹੈ ਤੇ ਅਸੀਂ ਨਾਲ ਦੇ ਨਾਲ ਦੱਸ ਕੇ ਰਿਪੋਰਟ ਕਰਾਤੀ। ਉਹਦਾ ਨਾਮ ਗੁਰਮੇਲ ਸਿੰਘ ਹੈ।
ਜਿਹੜੇ ਬੰਦੇ ਨੇ ਪੱਟੀਆਂ ਨੇ?
ਹਾਂਜੀ ਹਾਂਜੀ।